ਜਿਵੇਂ ਕਈ ਕਹਿ ਦਿੰਦੇ ਜੀ ਸਾਡੇ ਵਿੱਚ Baba Deep Singh ਜੀ ਆਉਣ ਲੱਗ ਪਏ। Baba Deep Singh ਦੀ ਚੌਂਕੀ ਅੰਮ੍ਰਿਤਸਰ ਏਰੀਏ, ਜਲੰਧਰ, ਲੁਧਿਆਣਾ ਇੱਧਰ ਬੜੀ ਪ੍ਰਚਲਿਤ ਹੋ ਗਈ। ਕੋਈ ਕਹੇਗਾ ਸਾਡੇ ਵਿੱਚ ਜੀ ਆਪਣਾ ਸ਼੍ਰੀ ਚੰਦ ਜੀ ਦੀ ਚੌਂਕੀ ਆਉਣ ਲੱਗ ਪਈ, ਖੇਤਰਪਾਲ ਦੀ ਚੌਂਕੀ ਆਉਣ ਲੱਗ ਪਈ, ਮਾਤਾ ਦੀ ਚੌਂਕੀ ਆਉਣ ਲੱਗ ਪਈ। ਅੱਛਾ, ਹੁਣ ਕੁਦਰਤ ਦਾ ਅਸੂਲ ਇੱਕ, ਜਿਹਨੇ ਤਾਂ ਪਰਮਾਤਮਾ ਦੀ ਭਗਤੀ ਕੀਤੀ ਉਹ ਤਾਂ ਪਰਮਾਤਮਾ ਜੋਤ ਮਿਲ ਗਈ, ਜੋਤੀ ਜੋਤ ਰਲੀ, ਉਹਨੂੰ ਤਾਂ ਪਰਮਾਤਮਾ ਵਿਹਲਾ ਛੱਡਦਾ ਨਹੀਂ। ਤੇ ਜਿਹਨੇ ਭਗਤੀ ਨਹੀਂ ਕੀਤੀ ਪਰਮਾਤਮਾ ਨੂੰ ਵਾਪਸ ਭੇਜ ਦਿੰਦਾ ਵੀ ਜਾਓ, ਦੂਜੀ ਜੂਨ ਚ ਪਾ ਦਿੰਦਾ। ਤੇ ਜਾਂ ਦੇਵਲੋਕ ਦਾ ਵਾਸੀ ਹੈ ਤੇ ਉਹਨੂੰ ਫੇਰ ਮਨੁੱਖਾ ਜਨਮ ਦੇ ਦਿੰਦੇ ਆ। ਤੇ ਜੇ ਉਹਨੇ ਭਗਤੀ ਨਹੀਂ ਕੀਤੀ ਤੇ ਵਿਹਲਾ ਤੇ ਛੱਡਦਾ ਨਹੀਂ ਵੀ ਕਿਸੇ ਵਿੱਚ ਵੜਦਾ ਰਹੇ, ਘੁੰਮਦਾ ਰਹੇ। ਹੁਣ Baba Deep Singh ਇੱਕ ਆ ਤੇ ਐਤਵਾਰ ਕਿੰਨੇ ਜਾਣੇ ਚਾਹੁੰਦੇ? ਸੋਚਣ ਵਾਲੀ ਗੱਲ ਹੈ। ਬਾਬਾ ਸ਼੍ਰੀ ਚੰਦ ਜੀ ਇੱਕ ਆ, ਕਹਿੰਦੇ ਸਾਡੇ ਵਿੱਚ ਆ ਗਏ। ਸ਼ੇਰਾਂ ਵਾਲੀ ਮਾਤਾ ਇੱਕ ਆ, ਉਹਨੇ ਸਾਡੇ ਵਿੱਚ ਆ ਗਈ। ਜਿਹੜਾ ਪੀਰ ਨਿਗਾਹ ਉਹ ਇੱਕ ਆ, ਉਹਨੇ ਸਾਡੇ ਵਿੱਚ ਆ ਗਿਆ। ਖੇਤਰਪਾਲ ਇੱਕ ਆ, ਕਹਿੰਦੇ ਸਾਡੇ ਵਿੱਚ ਆ ਗਿਆ। ਤੇ ਦੁਨੀਆ ਕਿੰਨੀ? ਇਹ ਅਸਲ ਵਿੱਚ ਕਾਰਨ ਕੀ ਹੈ, ਸਾਡਾ ਮਨ ਜਿਹੜਾ ਨਾ ਇੰਨਾ ਐਬਸੈਂਟ ਹੋ ਚੁੱਕਾ ਹੈ, ਇਹ ਪ੍ਰੇਤ ਬਣ ਚੁੱਕਾ ਖੁਦ।
ਇਹ ਚੀਜ਼ਾਂ ਸਭ ਇਨਸਾਨ ਵਿੱਚ ਹੀ ਆਉਂਦੀਆਂ, ਹੋਰ ਜੂਨਾਂ ਨੇ ਉਹਨਾਂ 'ਚ ਨਹੀਂ ਆਉਂਦੀਆਂ?
ਉਹੀ ਤੇ ਕਹਿ ਰਿਹਾ ਮੈਂ ਵੀ ਕਿ ਅੱਛਾ, ਕਦੀ ਮੱਝਾਂ ਨੇ ਕਿਹਾ ਵੀ ਸਾਡੇ ਵਿੱਚ ਦੂਜਾ ਆ ਗਿਆ?
ਬਿਲਕੁਲ।
ਕਦੀ ਮੱਝ ਨੇ ਕਿਹਾ ਹੋਵੇ ਮੇਰੇ ਵਿੱਚ ਦੂਜੀ ਮੱਝ ਆ ਗਈ ਜੀ ਜਿਹੜੀ ਮਰੀ ਹੋਈ? ਕੁੱਤੇ ਨੇ ਕਦੀ ਕਿਹਾ ਵੀ ਮੇਰੇ ਵਿੱਚ ਦੂਜਾ ਆ ਗਿਆ ਜੀ? ਕੁਦਰਤ ਦਾ ਇੱਕ ਅਸੂਲ ਆ, ਜਿੰਨਾ ਚਿਰ ਤੁਸੀਂ ਦੂਜੀ ਜੂਨ 'ਚ ਨਹੀਂ ਪੈਂਦੇ ਓਨਾ ਚਿਰ ਮਹਾਰਾਜ ਕਹਿੰਦੇ ਤੁਹਾਨੂੰ ਪਰਮਾਤਮਾ ਵਿਹਲਾ ਨਹੀਂ ਛੱਡਦਾ, ਤੁਹਾਨੂੰ ਦੂਜੀ ਜੂਨ 'ਚ ਪਾ।
ਕੀ ਇਹ ਇੱਕ ਅਜਿਹਾ ਹੁੰਦਾ ਕਿ ਸਾਡੇ ਨਾਲ ਕੀਤਾ ਕਰਾਇਆ ਜਾਂ ਸਾਡੇ ਵਿੱਚ ਆਹ ਚੀਜ਼ ਆ ਗਈ, ਕਿ ਵਾਕਈ ਇਹ ਸੱਚ ਹੈ ਜਾਂ ਝੂਠ ਹੈ?
ਹੁਣ ਭਾਈ ਸਾਹਿਬ ਜੀ ਤੁਸੀਂ ਦੇਖੋ ਵੀ ਸਾਡੇ ਮੂੰਹ ਵਿੱਚ ਮੱਖੀ ਪੈ ਜੇ, ਇਤਫਾਕ ਇੱਕ, ਤੇ ਅੰਦਰ ਵਾਲਾ ਕੱਢ ਕੇ ਬਾਹਰ ਮਾਰ, ਕਹਿੰਦਾ ਤੇਰੀ ਜਗ੍ਹਾ ਨਹੀਂ ਗੀ।
ਬਿਲਕੁਲ।
ਆਪਾਂ ਬਾਈਕ ਤੇ ਜਾ ਰਹੇ ਹਾਂ, ਮਗਰ ਐਨਕ ਨਹੀਂ ਲਗਾਈ, ਅੱਖ ਵਿੱਚ ਮੱਛਰ ਪੈ ਗਿਆ, ਓਨਾ ਚਿਰ ਆਪਾਂ ਅੱਗੇ ਨਹੀਂ ਚੱਲਾਂਗੇ ਜਿੰਨਾ ਚਿਰ ਮੱਛਰ ਨਿਕਲਦਾ ਨਹੀਂ। ਅੰਦਰ ਥਾਂ ਨਹੀਂ ਹੋਰ ਕਿਸੇ ਚੀਜ਼ ਦੀ, ਠੀਕ ਹੈ। ਤੇ ਐਡਾ ਵੱਡਾ ਭੂਤ ਪ੍ਰੇਤ ਕੋਈ ਦੂਜੀ ਚੀਜ਼ ਉਹ ਸਾਡੇ ਅੰਦਰ ਕਿਵੇਂ ਆ ਜਾਏਗੀ? ਇਹ ਤਾਂ ਕੁਦਰਤ ਦਾ ਸਿਸਟਮ ਖਰਾਬ ਹੋ ਜਾਏਗਾ। ਮੱਝਾਂ ਕਹਿਣਗੀਆਂ ਵੀ ਸਾਨੂੰ ਕੁੱਟ ਬੜੀ ਪੈ ਰਹੀ, ਘੋੜੇ ਕਹਿਣਗੇ ਸਾਨੂੰ ਬੜੀ ਕੁੱਟ ਪੈ ਰਹੀ, ਬਲਦ ਕਹੇਗਾ ਸਾਨੂੰ ਕੁੱਟ ਬੜੀ ਪੈ ਰਹੀ ਆ, ਅਸੀਂ ਇਨਸਾਨੀ ਜਾਮੇ ਚੱਲ ਜਾਂਦੇ। ਕਈ ਬੰਦੇ ਨੇ ਆਪਣੇ ਘਰ ਦੀ ਨੂੰ ਸ਼ਰਾਬ ਪੀ ਕੇ ਬੜਾ ਕੁੱਟਦੇ ਨੇ, ਤੇ ਉਹ ਘਰ ਦੀ ਕਹੇਗੀ ਵੀ ਮੈਨੂੰ ਤਾਂ ਕੁੱਟ ਬੜੀ ਪੈਂਦੀ ਰੋਜ਼ ਰਾਤ ਨੂੰ ਮੇਰੇ ਘਰ ਵਾਲੇ ਕੋਲ, ਮੈਂ ਦੂਜੀ ਜੂਨ 'ਚ ਚੱਲ ਜਾਂਦੀ। ਤੇ ਕੁਦਰਤ ਦਾ ਸਾਰਾ ਅਸੂਲ ਗਲਤ ਹੋ ਜਾਏਗਾ। ਇਹ ਅਸਲ ਵਿੱਚ ਜਿਹੜੇ ਲੋਕ ਆਪਣੇ ਆਪ ਨੂੰ ਸਿਆਣੇ ਕਹਿੰਦੇ ਨਾ, ਸਿਆਣੇ ਉਹਨਾਂ ਨੂੰ ਤਾਂ ਕਿਉਂ ਕਿਹਾ ਗਿਆ? ਕਹਿੰਦੇ ਨੇ ਵੀ ਸਿਆਣਿਆਂ ਕੋਲ ਚੱਲੀਏ। ਸਿਆਣੇ ਉਹਨਾਂ ਨੂੰ ਤਾਂ ਕਰਕੇ ਕਿਹਾ ਵੀ ਅਸੀਂ ਮੂਰਖ ਹੁੰਨੇ।
ਅਸੀਂ ਸਿਆਣੇ ਬਣਾਇਆ।
ਕਿਉਂਕਿ ਮੂਰਖ ਬੰਦਾ ਸਿਆਣੇ ਕੋਲ ਜਾਂਦਾ ਹੈ, ਕਮਲਾ ਹੀ। ਸਿਆਣੇ ਦੇ ਕੋਲ ਸਿਆਣਾ ਤਾਂ ਕਦੇ ਜਾਂਦਾ ਹੀ ਨਹੀਂ। ਮੂਰਖ ਬੰਦਾ ਸਿਆਣੇ ਦੇ ਕੋਲ ਜਾਂਦਾ ਹੈ ਤੇ ਉਹ ਵੀ ਸਾਨੂੰ ਭਰਮਾਂ 'ਚ ਪਾ ਦੇਣਗੇ। ਮੰਨ ਕੇ ਚੱਲੋ ਵੀ ਕੋਈ ਉਹਨਾਂ ਕੋਲ ਇੱਕ ਪੜ੍ਹਾਈ ਹੁੰਦੀ ਹੈ, ਉਹ ਸਾਡਾ ਚਿਹਰਾ ਜਿਹੜਾ ਨਾ, ਚਿਹਰੇ ਦੀ ਰੀਡਿੰਗ ਕਰ ਲੈਂਦੇ ਵੀ ਇਹ ਭਰਮ 'ਚ ਆ, ਫਿਰ ਥੋੜ੍ਹੀਆਂ ਚੀਜ਼ਾਂ ਪੁੱਛ ਲੈਂਦੇ ਨੇ। ਫਿਰ ਉਹ ਕਹਿਣਗੇ ਵੀ ਤੁਹਾਡੇ ਘਰ ਜਦੋਂ ਤੁਸੀਂ ਬਣਾਇਆ ਸੀ ਤੇ ਤੁਹਾਡੇ ਘਰ ਦੀਆਂ ਚਾਰੇ ਨੁੱਕਰਾਂ 'ਚ ਕਿਸੇ ਨੇ ਤੁਹਾਡੇ ਤਵੀਤ ਨੱਪੇ ਨੇ। ਅਸੀਂ ਪੁੱਛਿਆ ਵੀ ਕਿਹਨੇ ਨੱਪੇ ਆ? ਉਹ ਕਹੇਗਾ ਵੀ ਨੱਪੇ ਤੁਹਾਡੇ ਕਿਸੇ ਰਿਸ਼ਤੇਦਾਰ ਨੇ ਨੱਪੇ ਆ। ਹੁਣ ਘਰ ਢੋਣ ਉਤਾਰੇ। ਬਿਲਕੁਲ। ਫਿਰ ਅਸੀਂ ਦੂਜਾ ਹੱਲ ਕੀ ਕਹਾਂਗੇ, ਬਾਬਾ ਜੀ ਹੱਲ ਦੱਸੋ ਕੋਈ। ਤੇ ਉਹ ਹੱਲ ਕਹੇਗਾ ਵੀ ਪੈਸਾ ਹੀ ਨਹੀਂ ਲੈਂਦੇ ਕੋਈ, ਅਸੀਂ ਤਾਂ ਉਹਦੇ ਕੋਲ ਕੰਮ ਕਰਾਉਂਦੇ ਜਿਹੜੀ ਇਹਦੇ ਤੋਂ ਭਾਰੀ ਸ਼ਕਤੀ ਹੈ।
ਤੇ ਕਵਾਂਗੇ, ਬਾਬਾ ਜੀ ਫਿਰ ਤੁਸੀਂ ਦੱਸੋ। ਉਹ ਕਹੇਗਾ ਇੰਨਾ ਘਿਓ ਦਾ ਪੀਪਾ ਲੱਗਣਾ ਹੈ, ਇੱਕ ਸ਼ਰਾਬ ਦੀ ਬੋਤਲ ਲੱਗਣੀ ਆ, ਤੇ ਮੰਗਦਾ ਵੀ ਅੰਗਰੇਜ਼ੀ, ਕਿਉਂਕਿ ਅੱਜ ਦੇ ਜਿਹੜੇ ਭੂਤ ਪ੍ਰੇਤ ਆ ਉਹ ਥੋੜੇ ਜਿਹੇ ਐਡਵਾਂਸ ਹੋ ਗਏ ਨਾ, ਮਾਡਰਨ ਹੋ ਗਏ, ਬ੍ਰਾਂਡਡ ਮੰਗਦੇ ਆ, ਅੰਗਰੇਜ਼ੀ ਪੀਂਦੇ ਨੇ।
ਬ੍ਰਾਂਡ ਮੰਗਦੇ।
ਫਿਰ ਹੋਰ ਉਹ ਆਪਣਾ ਦੱਸ ਦੇਗਾ ਵੀ ਆਹ ਲੈ ਆਓ, ਛੋਟੀ ਛੋਟੀ ਚੀਜ਼ਾਂ ਵੀ ਦੱਸੇਗਾ, ਲਾਚੀਆਂ ਲੈ ਆਓ ਜੀ, ਲੌਂਗ ਲੈ ਆਓ, ਇੰਨੇ ਨਾਰੀਅਲ ਲੈ ਆਓ। ਤੇ ਬੰਦਾ ਕਹਿੰਦਾ ਵੀ ਇੰਨਾ ਕੁਝ ਮੈਂ ਕਿੱਥੋਂ ਲੱਭਦਾ ਫਿਰਾਂਗਾ, ਤੇ ਬਾਬਾ ਜੀ ਤੁਸੀਂ ਖਰਚਾ ਕਿੰਨਾ ਹੈ? ਉਹ ਕਹੇਗਾ ਵੀ 50,000 ਖਰਚਾ ਆਣਾ ਹੈ। ਤੇ ਅਸੀਂ ਉਹਨੂੰ 50,000 ਰੁਪਇਆ ਦਿੱਤਾ, ਉਹਦਾ ਕੰਮ ਚੱਲ ਪਿਆ, ਉਹਦਾ ਦਾਲ ਫੁਲਕਾ ਚੱਲ ਗਿਆ। ਤਾਈਓ ਦੇਖ ਲਓ ਇਹੋ ਜਿਹੇ ਬਾਬੇ ਵੇਖੋ ਕਿੱਡੀਆਂ ਗੱਡੀ ਗੱਡੀਆਂ ਵੱਡੀਆਂ ਰੱਖੀ ਫਿਰਦੇ, ਕਿੱਡੀ ਕਿੱਡੀ ਵੱਡੀਆਂ ਇਹਨਾਂ ਦੀਆਂ ਕੋਠੀਆਂ, ਹੱਥਾਂ ਦੇ ਵਿੱਚ ਕਿਵੇਂ ਇਹਨਾਂ ਦੇ ਮੁੰਦਰੀਆਂ ਸੋਨੇ ਦੀਆਂ, ਇਹ ਕਿੱਥੋਂ ਬਣੀਆਂ? ਇਹ ਸਿਆਣੇ ਨੂੰ ਸਿਆਣਾ ਅਸੀਂ ਕੀਤਾ ਕਮਲਿਆਂ ਨੇ। ਅਸੀਂ ਗੁਰੂ ਦਾ ਦਰ ਛੱਡ ਕੇ, ਆਪਣੇ ਧਰਮ ਗ੍ਰੰਥ ਛੱਡ ਕੇ, ਉਹਨਾਂ ਦਾ ਗਿਆਨ ਛੱਡ ਕੇ ਤੇ ਆਪਾਂ ਇਹਨਾਂ ਦੀਆਂ ਗੱਲਾਂ 'ਚ ਬੜੀ ਜਲਦੀ ਆ ਜਾਂਦੇ, ਤੇ ਉਹ ਤਾਂ ਸਾਨੂੰ ਵੈਸੇ ਵਹਿਮਾਂ ਭਰਮਾਂ 'ਚ ਪਾ ਦਿੰਦੇ। ਇਹ ਮਹਾਰਾਜ ਕਹਿੰਦੇ ਜਿੰਨਾ ਚਿਰ ਅਸੀਂ ਪੂਰਨ ਗੁਰੂ ਦੇ ਨਾਲ ਨਹੀਂ ਜੁੜਦੇ, ਕਿਸੇ ਪੂਰਨ ਮਹਾਂਪੁਰਖ ਦੇ ਨਾਲ ਨਹੀਂ ਜੁੜਦੇ, ਬਹੁਤੇ ਮਹਾਂਪੁਰਖਾਂ ਨਾਲ ਤੇ ਜਿਨ੍ਹਾਂ ਨੂੰ ਮਹਾਂਪੁਰਖ ਕਹਿੰਦੇ ਆ ਨਾ ਸੰਸਾਰ ਵਿੱਚ, ਸੰਤ ਕਹਿੰਦੇ ਆ, ਉਹ ਵੀ ਇਹੀ ਗੱਲ ਕਹੀ ਜਾਂਦੇ ਬੰਦੇ ਦੇ ਵਿੱਚ ਪ੍ਰਵੇਸ਼ ਕਰ ਜਾਂਦੇ ਜੀ। ਇਹ ਤਾਂ ਜੀ ਲਹੂ ਪੀਂਦੇ ਨੇ, ਕਹਿੰਦੇ ਜੀ ਪ੍ਰੇਤ ਦਾ ਮੂੰਹ ਜੀ ਬੜਾ ਤਿੱਖਾ ਹੁੰਦਾ ਤੇ ਉਹ ਬੰਦੇ ਦੇ ਵਿੱਚ ਵੜ ਜਾਂਦਾ, ਲਹੂ ਪੀਂਦਾ। ਅੱਛਾ ਤੁਸੀਂ ਸਿਆਣੇ ਜੇ, ਪੜ੍ਹੇ ਲਿਖੇ ਜੇ, ਜੇ ਭੂਤ ਪ੍ਰੇਤ ਲਹੂ ਪੀਣਗੇ ਤੇ ਇਹਨਾਂ ਨੂੰ ਲੈਟਰਿਨ ਬਾਥਰੂਮ ਵੀ ਆਏਗਾ, ਇਹ ਵਸਦੇ ਇੱਥੇ ਆ, ਫਿਰ ਤੇ ਸਾਡਾ ਵਸਣਾ ਔਖਾ ਹੋਊ, ਲੈਟਰਿਨ ਬਾਥਰੂਮ ਵੀ ਕਰਨਗੇ ਜਾਂ ਲਹੂ ਪੀਏਗਾ?
ਹਾਂਜੀ।
ਇਹਨਾਂ ਦੀ ਖੁਰਾਕ ਗੁਰਬਾਣੀ ਵਿੱਚ ਦੱਸੀ ਆ ਪੌਣ ਏ। ਇੱਕ ਮਾਸਾਹਾਰੀ ਇੱਕ ਤ੍ਰਿਣ ਖਾਏ, ਇੱਕ ਨਾ ਛੱਤੀ ਅੰਮ੍ਰਿਤ ਖਾਏ, ਇੱਕ ਮਿੱਟੀਆਂ ਮੇ ਮਿੱਟੀਆਂ ਪਾਏ, ਇੱਕ ਪੌਣ ਸੁਮਾਰੀ ਪੌਣ ਸੁਮਾਰ, ਇੱਕ ਨਿਰੰਕਾਰੀ ਨਾਮ ਆਧਾਰ। ਇਹਨਾਂ ਦੀ ਖੁਰਾਕ ਜਿਹੜੀ ਨਾ ਪੌਣ ਆ, ਇਹ ਪੌਣ ਹੀ ਲੈਂਦੇ ਨੇ ਤੇ ਕੋਈ ਲੈਟਰਿਨ ਬਾਥਰੂਮ ਨਹੀਂ ਕਰਦੇ ਕਿਉਂਕਿ ਪੌਣ ਹੀ ਛਕਦੇ ਨੇ, ਪੌਣ ਖੁਰਾਕ ਇਹਨਾਂ ਦੀ। ਅਸੀਂ ਦੂਜਾ ਭੋਜਨ ਛਕਾਂਗੇ, ਸਾਨੂੰ ਲੈਟਰਿਨ ਬਾਥਰੂਮ ਵੀ ਆਏਗੀ। ਇਸ ਕਰਕੇ ਇਹਨਾਂ ਦੀ ਕੋਈ ਖੁਰਾਕ ਲਹੂ ਨਹੀਂ ਆ, ਹੱਡੀਆਂ ਨਹੀਂ, ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ। ਤੇ ਪਿੱਛੇ ਜੀ ਮੈਂ ਇੱਕ ਬਾਬੇ ਦੀ ਇੰਟਰਵਿਊ ਵੀ ਦੇਖੀ, ਕਹਿੰਦੇ ਜੀ ਇਹਦੇ ਵਿੱਚ ਨਾ ਕੋਈ ਫਲਾਣਾ ਮੁਸਲਮਾਨ ਪ੍ਰੇਤ ਆਇਆ ਹੈ, ਇਹਦੇ ਨਾਲ ਮੇਰੀ ਗੱਲਬਾਤ ਹੋ ਰਹੀ, ਉਹ ਬਾਬਾ ਗੱਲ ਕਰ ਰਿਹਾ, ਉਹ ਬਾਬੇ ਨੂੰ ਮੈਂਟਲ ਬਣਾ ਗਿਆ। ਦੇਖੋ ਤੁਸੀਂ, ਉਹ ਬਾਬਾ ਬੜਾ ਮਸ਼ਹੂਰ ਹੈ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਕਈਆਂ ਦੀ ਭਾਵਨਾ ਜੁੜੀਆਂ ਹੁੰਦੀਆਂ। ਉਹ ਆਂਦਾ ਜੀ ਤੁਹਾਡੀ ਖੁਰਾਕ ਕੀ ਹੈ ਫਿਰ? ਕਹਿੰਦਾ ਜੀ ਅਸੀਂ ਖਾਂਦੇ ਹਾਂ ਜੀ ਗੰਦਗੀ, ਹੱਡੀਆਂ ਖਾਂਦੇ ਹਾਂ, ਅਸੀਂ ਲਹੂ ਪੀਂਦੇ ਹਾਂ। ਤੇ ਜੇ ਉਹਦੇ ਸਾਹਮਣੇ ਮੰਨ ਕੇ ਚਲੋ ਗੰਦਗੀ ਦਾ ਕਟੋਰਾ ਭਰ ਕੇ ਰੱਖੇ, ਖਾਊਗਾ? ਉਹਦੇ ਲਾਗੇ ਬਲੱਡ ਦਾ ਕਟੋਰਾ ਭਰ ਕੇ ਰੱਖੇ, ਖਾਏਗਾ? ਨਹੀਂ ਖਾਏਗਾ। ਇਹ ਸਭ ਮਨ ਦਾ ਡਰਾਮਾ ਇੱਕ। ਮਨ ਇੱਕ ਨਟੂਆ ਹੈ, ਇਹ ਖੁਦ ਪ੍ਰੇਤ ਬਣ ਚੁੱਕਾ ਹੈ ਕਿਉਂਕਿ ਪਰਮਾਤਮਾ ਨਾਲੋਂ ਟੁੱਟ ਗਿਆ ਹੈ। ਮਹਾਰਾਜ ਕਹਿੰਦੇ ਕਲ ਮਹਿ ਪ੍ਰੇਤ ਜਿਨ ਰਾਮ ਨਾ ਪਛਾਤਾ। ਰਾਮ ਨੂੰ ਭੁੱਲਣ ਕਰਕੇ ਅੱਜ 99% ਲੋਕ ਪ੍ਰੇਤ ਬਣ ਚੁੱਕੇ। ਕੋਈ ਇੱਕ ਅੱਧਾ ਕਰੋੜਾਂ ਚ ਹੈਗਾ ਜਿਹਤੇ ਮਹਾਰਾਜ ਦੀ ਕਿਰਪਾ ਹੋਈ, ਜਿਹਨੂੰ ਕਿਸੇ ਜਾਗੇ ਹੋਏ ਗੁਰਮੁਖ ਦਾ ਸੰਗ ਮਿਲ ਗਿਆ, ਉਸ ਗੁਰਮੁਖ ਨੂੰ ਫਿਰ ਉਹ ਜੀਵ ਜਿਹੜਾ ਮੰਨਦਾ ਜਦੋਂ ਉਹਦੇ ਬਚਨਾਂ ਨੂੰ, ਤੇ ਮਹਾਰਾਜ ਕਹਿੰਦੇ ਉਹ ਤਾਂ ਦੇਵਤਾ ਬਣਾ ਦਿੰਦਾ।